ਪਰ ਤੁਹਾਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਪ੍ਰਚਾਰਕਾਂ ਨੂੰ ਵੀ ਥੋੜ੍ਹੇ ਚੇਂਜਸ ਦੀ ਲੋੜ ਹੈ? ਅੱਜ ਤੁਸੀਂ ਪੂਰੀ ਦੁਨੀਆ ਦੇ ਵਿੱਚ ਜਾਂਦੇ ਹੋ ਪ੍ਰਚਾਰ ਦੇ ਲਈ, ਤੁਹਾਨੂੰ ਵੀ ਫਰਕ ਨਜ਼ਰ ਆਉਂਦਾ ਹੋਣਾ ਪੰਜਾਬ ਦੇ ਬੱਚਿਆਂ ਦੇ ਵਿੱਚ ਤੇ ਬਾਹਰ ਦੇ ਬੱਚਿਆਂ ਦੇ ਵਿੱਚ, ਜਾਗਰੂਕਤਾ ਵੀ ਨਜ਼ਰ ਆਉਂਦੀ ਹੋਣੀ ਹੈ, ਉਹ ਡਰ ਵੀ ਉਹਨਾਂ ਦੇ ਵਿੱਚ ਨਜ਼ਰ ਆਉਂਦਾ ਹੋਣਾ।
ਤੁਸੀਂ ਕਿਹਾ ਵੀ ਥੋੜ੍ਹੀ, ਮੈਂ ਕਹਿੰਦਾ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਲੋੜ ਆ, ਥੋੜ੍ਹੀ ਲੋੜ ਨਹੀਂ।
ਹੂੰ ਹੂੰ ਹੂੰ
ਗੁਰੂ ਨਾਨਕ ਸਾਹਿਬ ਸਿੱਖ ਧਰਮ ਦੇ ਪਹਿਲੇ ਪ੍ਰਚਾਰਕ ਆ, ਤੇ ਮੈਂ ਕਹਿੰਦਾ ਵੀ ਚਾਹੇ ਕਰੋੜਾਂ ਪ੍ਰਚਾਰਕ ਹੋਣ, ਗੁਰੂ ਨਾਨਕ ਵਰਗਾ ਪ੍ਰਚਾਰ ਨਹੀਂ ਕਰ ਸਕਦੇ।
ਹੂੰ ਹੂੰ ਕੋਈ ਨਹੀਂ ਬਣ ਸਕਦਾ। ਹੂੰ
ਉਹਦਾ ਕਾਰਨ ਆ ਵੀ ਆਪਾਂ ਉੱਥੇ ਜਾਣਾ ਜਿੱਥੇ ਸਾਨੂੰ ਬੁਲਾਉਣਾ, ਤੇ ਬਾਬਾ ਨਾਨਕ ਉੱਥੇ ਵੀ ਗਏ ਆ ਜਿੱਥੇ ਬੁਲਾਇਆ ਨਹੀਂ।
ਹੂੰ ਹੂੰ
ਕੱਲਾ ਸਿੱਖ ਆ ਤੇ ਘਰ ਦਾ ਬੂਹਾ ਖੜਕਾ ਕੇ ਉਹਨੂੰ ਦੱਸਦੇ ਆ ਵੀ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਹੂੰ ਹੂੰ ਖਸਮ ਕੀ ਬਾਣੀ ਗਿਆਨ ਵੇ ਲਾਲੋ। ਹੂੰ
ਸੋ ਜੇ ਮਹਾਰਾਜ ਨੇ ਉਸ ਸਮੇਂ ਪ੍ਰਚਾਰ ਦੇ ਢੰਗ ਨੂੰ ਬਦਲਿਆ, ਸਾਨੂੰ ਵੀ ਬਦਲਣਾ ਚਾਹੀਦਾ ਆ।
ਹੂੰ ਹੂੰ
ਤੇ ਜਿਵੇਂ ਮੰਨ ਲਓ ਕਿ ਆਮ ਬੱਚੇ ਆ ਜਾਂ ਆਮ ਸੰਗਤ ਆ, ਇੱਕ ਨਾ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਦੀ ਵੀ ਕਿਤਾਬ ਆ, ਉਹਨਾਂ ਨੇ ਵੀ ਉਹਦੇ ਵਿੱਚ ਲਿਖਿਆ ਵੀ ਪ੍ਰਚਾਰਕ ਉਹੀ ਆ, ਵਿਦਵਾਨ ਉਹੀ ਆ ਜਿਹੜਾ ਸੰਗਤ ਦੇ ਹਿਸਾਬ ਦੇ ਨਾਲ, ਸੰਗਤ ਦੇ ਲੈਵਲ ਦੇ ਨਾਲ ਢਲ ਜਾਵੇ।
ਹੂੰ ਹਾਂਜੀ ਜੀ। ਹੂੰ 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 ਹੂੰ
ਜੇ ਸਾਹਮਣੇ ਬੱਚੇ ਆ ਤੇ ਉੱਥੇ ਬੱਚਿਆਂ ਦੇ ਨਾਲ ਬੱਚਿਆਂ ਦੀ ਤਰ੍ਹਾਂ ਹੋ ਜਾਵੇ, ਜੇ ਸਾਹਮਣੇ ਵਿਦਵਾਨ ਆ, ਵਿਦਵਾਨਾਂ ਨਾਲ ਵਿਦਵਾਨਾਂ ਦੀ ਤਰ੍ਹਾਂ ਹੋ ਜਾਵੇ, ਕੋਈ ਆਮ ਗ੍ਰਸਤੀ ਆ, ਗ੍ਰਸਤੀਆਂ ਨਾਲ ਗ੍ਰਸਤੀ ਦੀ ਤਰ੍ਹਾਂ ਹੋ ਜਾਵੇ।
ਹੂੰ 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 ਹੂੰ
ਮੇਰੇ ਕਹਿਣ ਦਾ ਭਾਵ ਇਹ ਆ ਵੀ ਪ੍ਰਚਾਰਕਾਂ ਨੂੰ ਇਹ ਚਾਹੀਦਾ ਕਿ ਸਾਡੀ ਡਿਊਟੀ ਆ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਅੱਗੇ ਰੱਖਣਾ, ਪਰ ਹੁਣ ਉਹ ਗੱਲ ਕਿਵੇਂ ਅਗਲੇ ਦੇ ਸਮਝ ਵਿੱਚ ਪੈ ਜਾਵੇ, ਸਾਨੂੰ ਉੱਥੇ ਫਿਰ ਆਪਣੇ ਆਪ ਨੂੰ ਥੋੜ੍ਹਾ ਜਿਹਾ ਚੇਂਜ ਕਰਨਾ।
ਹੂੰ ਯੈਸ। ਹੂੰ ਹੂੰ।